ਸਾਨੂੰ ਦਸ ਤੇਤੀ ਦੇ ਮਤਲਬ ਕਾਲ ਆਈ ਹੈ ਜੀ ਰਾਤ, ਤੇ ਜਿਵੇਂ ਮੌਕੇ ਤੇ ਪਹੁੰਚਿਆ, ਰਾਤ ਤਿੰਨ ਵਜੇ ਦਾ ਟਾਈਮ ਸੀਗਾ। ਦੇਖਿਆ ਮੌਕੇ ਤੇ ਕੈਂਟਰ ਜਿਹੜਾ ਸੀਗਾ ਪਲਟਿਆ ਹੋਇਆ ਸੀਗਾ ਤੇ ਡਰਾਈਵਰ ਬਹੁਤ ਬੁਰੀ ਤਰ੍ਹਾਂ ਫਸਿਆ ਹੋਇਆ ਸੀਗਾ। ਇੱਕ ਉਹਦੇ ਨਾਲ ਕੰਡਕਟਰ ਸੀਗਾ। ਦੋਨਾਂ ਨੂੰ ਆਪਾਂ ਆਪਣੀ ਦਸ ਤੇਤੀ ਐਂਬੂਲੈਂਸ ਰਾਹੀਂ ਆਪਾਂ ਲੈ ਕੇ ਗਏ ਆ ਏਮਸ ਹਸਪੀਟਲ। ਉੱਥੇ ਡਰਾਈਵਰ ਨੂੰ ਮ੍ਰਿਤਕ ਘੋਸ਼ਿਤ ਕਰਤਾ, ਨਾਲ ਉਹਦੇ ਜਿਹੜਾ ਕਨੈਕਟਰ ਸੀਗਾ ਉਹ ਉਹਦੇ ਸੱਟ ਫੇਟ ਜ਼ਿਆਦਾ ਆ, ਉਹਨੂੰ ਆਪਾਂ ਐਡਮਿਟ ਕਰਵਾ ਕੇ ਤੇ।
ਸਰ, ਮੈਂ ਦਸ ਤੇਤੀ ਐਮਰਜੈਂਸੀ ਐਂਬੂਲੈਂਸ ਦਾ ਡਰਾਈਵਰ ਹੈ ਅਤੇ ਇੱਥੇ ਇੱਕ ਹਾਦਸਾ ਹੋਇਆ। ਡਿਊਟੀ 'ਤੇ ਤਾਂ ਮੈਂ ਵੈਸੇ ਹੁਣੇ ਆਇਆ ਸਵੇਰੇ। ਰਾਤ ਇੱਕ ਹਾਦਸਾ ਬਹੁਤ ਤਕੜਾ ਹੋਇਆ, ਸਿਰਫ ਕਿਆ ਹੋਇਆ ਸਪੀਡ ਦੇ ਕਾਰਨ। ਅਸੀਂ ਮੰਨਦੇ ਹਾਂ ਤੁਸੀਂ ਫਲ ਫਰੂਟ ਢੋਂਦੇ ਆ, ਪਰ ਮੇਰਾ ਵੀਰ ਆਪਣੀ ਜ਼ਿੰਦਗੀ ਬਾਰੇ ਸੋਚੋ, ਕਿਉਂਕਿ ਇੱਕ ਡਰਾਈਵਰ ਇਹਦਾ ਐਕਸਪਾਇਰ ਹੋ ਗਿਆ, ਬਿਲਕੁਲ ਖਤਮ ਹੋ ਗਿਆ, ਉਹਨੂੰ ਅਸੀਂ ਛੱਡ ਕੇ ਆਏ ਏਮਸ, ਅਤੇ ਦੂਜਾ ਵੀ ਸੀਰੀਅਸ ਹੈ ਬੰਦਾ, ਉਹਨੂੰ ਵੀ ਏਮਸ ਛੱਡ ਕੇ ਆਏ ਆ। ਤੋ ਮੇਰੀ ਹੱਥ ਜੋੜ ਕੇ ਬੇਨਤੀ ਹੈ ਡਰਾਈਵਰ ਵੀਰਾਂ ਅੱਗੇ, ਜਿਹੜਾ ਵੀ ਕੋਈ ਨਿਊਜ਼ ਨੂੰ ਦੇਖੂਗਾ, ਕਿ ਮੇਰਾ ਵੀਰ ਇਹ ਕੰਟਰੋਲ ਫੋਰ ਲਾਈਨ ਬਣ ਗਈ ਹੈ, ਤੁਹਾਡੀ ਸੇਫਟੀ ਵਾਸਤੇ ਬਣੀ ਹੈ, ਨਾ ਕਿ ਮਰਨ ਵਾਸਤੇ। ਆਪਣੀ ਜਾਨ ਨੂੰ ਬਚਾਓ, ਲੋਕਾਂ ਦੀ ਜਾਨ ਨੂੰ ਬਚਾਓ। ਇਹ ਗੱਡੀ ਦਾ ਹਾਦਸਾ ਹੋਇਆ, ਕਮ ਸੇ ਕਮ ਵੀ ਗੱਡੀ ਸਾਈਡ 'ਤੇ ਸਾਡੀ ਮਿੱਡ 'ਤੇ ਕੋਈ ਕਮ ਸੇ ਕਮ ਵੀ ਤਿੰਨ ਮੀਟਰ ਉੱਪਰ ਜਾ ਕੇ ਫਿਰ ਗੱਡੀ ਡਿੱਗੀ ਹੈ। ਉਦੋਂ ਤਿੰਨ ਸੌ ਮੀਟਰ ਅੱਗੇ ਜਾ ਕੇ ਗੱਡੀ ਡਿੱਗੀ, ਉਹਦੇ ਵਿੱਚ ਹੀ ਡਰਾਈਵਰ ਖਤਮ ਹੋ ਗਿਆ ਅਤੇ ਦੂਜਾ ਬੰਦਾ ਸਾਡਾ ਸੀਰੀਅਸ ਹੋ ਗਿਆ। ਮੇਰੀ ਫੇਰ ਹੱਥ ਜੋੜ ਕੇ ਬੇਨਤੀ ਸਾਰੇ ਡਰਾਈਵਰ ਵੀਰਾਂ ਨੂੰ ਅਤੇ ਮੀਡੀਆ ਦੇ ਜ਼ਰੀਏ ਦੱਸੋ ਉਹਨਾਂ ਨੂੰ ਕਿ ਬਾਈ ਕੰਟਰੋਲ 'ਚ ਆਇਆ ਕਰੋ। ਬੇਸ਼ੱਕ ਤੁਸੀਂ ਕੱਚਾ ਮਾਲ ਭਰਿਆ, ਅਸੀਂ ਮੰਨਦੇ ਆ, ਲੇਕਿਨ ਕੰਟਰੋਲ 'ਚ ਆਇਆ ਕਰੋ, ਆਪਣੀ ਵੀ ਜ਼ਿੰਦਗੀ ਬਚਾਓ ਅਤੇ ਹੋਰਾਂ ਦੀ ਵੀ ਬਚਾਓ।